Preview.
ਕਿਸਾਨ ਭਰਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਹੀ ਆ ਕਿ ਜਿੰਨੇ ਵੀ ਬਾਰਡਰ ਆ ਦਿੱਲੀ ਨੂੰ ਜਾਣ ਵਾਲੇ, ਸਾਰਿਆਂ ਬਾਰਡਰਾਂ ਦੇ ਉੱਤੇ, ਖਨੌਰੀ ਬਾਰਡਰ ਆ, ਸ਼ੰਭੂ ਬਾਰਡਰ ਆ, ਗਾਜ਼ੀਆਬਾਦ ਬਾਰਡਰ ਆ ਤੇ ਚਾਹੇ ਰਾਜਸਥਾਨ ਬਾਰਡਰ ਆ, ਸਾਰਿਆਂ ਬਾਰਡਰਾਂ ਤੇ ਕਿਸਾਨ ਆਪਣੀਆਂ ਮੰਗਾਂ ਵਾਸਤੇ, ਮਨਾਉਣ ਵਾਸਤੇ ਸਾਰੀਆਂ ਬਾਰਡਰਾਂ ਤੇ ਹਾਜ਼ਰ ਬੈਠੇ ਆ। ਪਰ ਸਰਕਾਰ ਜਿਹੜੀ ਹੈ, ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਪਰ ਅਸੀਂ ਇਹ ਸਰਕਾਰ ਨੂੰ ਗੱਲ ਕਹਿਣਾ ਚਾਹੁੰਦੇ ਆ ਵੀ ਚਾਹੇ ਮੋਰਚਾ ਪਹਿਲਾਂ ਚੱਲਿਆ ਸੰਯੁਕਤ ਮੋਰਚਾ, ਚਾਹੇ ਹੁਣ ਸੰਯੁਕਤ ਮੋਰਚਾ ਚੱਲ ਰਿਹਾ, ਇਹਨਾਂ ਨੇ ਆਪਣੀਆਂ ਮੰਗਾਂ ਮਨਾ ਕੇ ਹੀ ਘਰਾਂ ਨੂੰ ਆਉਣਾ ਵਾ। ਇਸ ਕਰਕੇ ਅਸੀਂ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਕਾਫਲੇ ਬਣਾ ਕੇ ਤੋਰਨੇ ਸ਼ੁਰੂ ਕਰ ਦਿੱਤੇ ਆ। ਅੱਜ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਦਾ ਜਥਾ ਖਨੌਰੀ ਬਾਰਡਰ ਤੇ ਪਹੁੰਚੂਗਾ ਔਰ ਸਾਡਾ ਜਿਹੜਾ ਪਹਿਲਾ ਜਥਾ ਉਹ ਵਾਪਸ ਆਊਗਾ। ਅਸੀਂ ਇਹ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ, ਇਹਨਾਂ ਨੂੰ ਮਨਾ ਕੇ, ਇਹਨਾਂ ਦੀਆਂ ਮੰਨਾਂ ਮੰਗਾਂ ਮੰਨ ਕੇ ਇਹਨਾਂ ਨੂੰ ਘਰ ਨੂੰ ਵਾਪਸ ਕਰੋ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵਾਢੀ ਦਾ ਟਾਈਮ ਆਉਣ ਵਾਲਾ ਵਾ, ਤੁਸੀਂ ਇਹ ਨਾ ਗੱਲ ਸੋਚਿਓ ਕਿ ਅਗਾੜੀ ਵਾਢੀਆਂ ਆ ਜਾਣੀਆਂ ਚਾਹੇ ਝੋਨੇ ਲੱਗਣੇ ਆ, ਕਿਸਾਨਾਂ ਨੇ ਉੱਠ ਕੇ ਆ ਜਾਣਾ। ਇਸੇ ਤਰ੍ਹਾਂ ਹੀ ਵੱਢ ਕੇ ਵੰਡ ਕੇ ਅਸੀਂ ਤੁਰੇ ਜਾਣਾ ਵਾ ਤੇ ਮੰਗਾਂ ਮਨਾ ਕੇ ਮੁੜਾਂਗੇ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।